ਇਹਨਾਂ ਜੀਵਾਂ ਦਾ ਘਰ 'ਚ ਆਉਣਾ ਹੈ ਸ਼ੁਭ, ਮਿਲਦੇ ਹਨ ਧੰਨ ਪ੍ਰਾਪਤੀ ਦੇ ਸੰਕੇਤ, ਆਓ ਜਾਣਦੇ ਹਾਂ। ਹਿੰਦੂ ਧਰਮ ਵਿੱਚ ਹਰ ਜੀਵ ਵਿਸ਼ੇਸ਼ ਮਹੱਤਵ ਹੈ। ਜੋਤਿਸ਼ ਸ਼ਾਸਤਰ ਇਹਨਾਂ ਨਾਲ ਜੁੜੇ ਸ਼ੁਭ ਅਤੇ ਅਸ਼ੁਭ ਸੰਕੇਤਾਂ ਬਾਰੇ ਵਿਸਥਾਰ ਨਾਲ ਦੱਸਿਆ ਹੈ, ਜੋ ਮਨੁੱਖੀ ਜੀਵਨ ਨੂੰ ਕਈ ਤਰੀਕਿਆਂ ਨਾਲ ਪ੍ਰਭਾਵਿਤ ਕਰਦੇ ਹਨ। ਜੀਵਾਂ ਨੂੰ ਸ਼ੁਭ ਮੰਨਿਆ ਗਿਆ ਹੈ। ਪਰਮਾਤਮਾ ਨੂੰ ਹਰ ਜੀਵ ਵਿੱਚ ਵਸਦਾ ਮੰਨਿਆ ਜਾਂਦਾ ਹੈ। ਇਹਨਾਂ ਵਿੱਚੋਂ ਕਈ ਪ੍ਰਾਣੀਆਂ ਨੂੰ ਪੂਜਣਯੋਗ ਵੀ ਮੰਨਿਆ ਜਾਂਦਾ ਹੈ। ਦੂਜੇ ਪਾਸੇ ਸ਼ਾਸਤਰਾਂ ਵਿੱਚ ਕੁਝ ਜੀਵਾਂ ਲਈ ਘਰ ਵਿੱਚ ਆਉਣਾ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ। ਧਨ ਲਾਭ ਦੇ ਸੰਕੇਤ। ਇਹਨਾਂ ਜੀਵਾਂ ਦਾ ਘਰ 'ਚ ਆਉਣਾ ਧਨ ਲਾਭ ਦੇ ਸੰਕੇਤ ਦਿੰਦਾ ਹੈ। ਉਹਨਾਂ ਦੇ ਆਉਣ ਨਾਲ ਘਰ ਵਿੱਚ ਖੁਸ਼ਹਾਲੀ ਤੇ ਅਮੀਰੀ ਦਾ ਆਗਮਨ ਹੁੰਦਾ ਹੈ। ਉਹ ਜੀਵ ਕੌਣ ਹਨ ਜਿਨ੍ਹਾਂ ਦੇ ਘਰ ਵਿੱਚ ਆਉਣ ਨਾਲ ਮਾਂ ਲਕਸ਼ਮੀ ਦੇ ਸੰਕੇਤ ਮਿਲਦੇ ਹਨ? ਕੱਛੂ ਨੂੰ ਵਾਸਤੂ ਸ਼ਾਸਤਰ ਦੇ ਨਾਲ ਫੇਂਗ ਸ਼ੂਈ ਦਾ ਬਹੁਤ ਹੀ ਖੁਸ਼ਕਿਸਮਤੀ ਮੰਨੇ ਜਾਂਦੇ ਹਨ। ਘਰ 'ਚ ਤਾਂਬਾ, ਪਿੱਤਲ, ਚਾਂਦੀ ਕਛੂਆ ਰੱਖਣ ਨਾਲ ਚੰਗੀ ਕਿਸਮਤ ਆਉਂਦੀ ਹੈ। ਇਸ ਨਾਲ ਘਰ ਵਿੱਚ ਖੁਸ਼ਹਾਲੀ ਵੱਧਦੀ ਹੈ। ਕੀੜੀਆਂ। ਕਾਲੀਆਂ ਕੀੜੀਆਂ। ਕਾਲੀਆਂ ਕੀੜੀਆਂ ਦਾ ਪ੍ਰਵੇਸ਼ ਘਰ ਲਈ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਅਚਾਨਕ ਘਰ ਵਿੱਚ ਕਾਲੀਆਂ ਕੀੜੀਆਂ ਆਉਣ ਲੱਗ ਜਾਣ ਤਾਂ ਸਮਝ ਲਓ ਕਿ ਜਲਦੀ ਹੀ ਤੁਹਾਨੂੰ ਧਨ ਲਾਭ ਮਿਲਣ ਵਾਲਾ ਹੈ। ਇਸ ਦੇ ਨਾਲ ਹੀ ਕਿਸਮਤ ਚਮਕਣ ਦਾ ਸੰਕੇਤ ਹੈ। ਪੰਛੀ। ਘਰ ਵਿੱਚ ਚਿੜੀ ਜਾਂ ਪੰਛੀ ਦਾ ਆਉਣਾ ਬਹੁਤ ਸ਼ੁਭ ਹੁੰਦਾ ਹੈ। ਜੇਕਰ ਉਹ ਤੁਹਾਡੇ ਘਰ ਵਿੱਚ ਆਪਣਾ ਆਲ੍ਹਣਾ ਬਣਾਉਂਦੇ ਹਨ ਤਾਂ ਇਹ ਖੁਸ਼ਹਾਲੀ ਦਾ ਸੰਕੇਤ ਕਰਦਾ ਹੈ। ਇਹ ਹਮੇਸ਼ਾ ਚੰਗੀ ਕਿਸਮਤ ਨੂੰ ਦਰਸਾਉਂਦਾ ਹੈ। ਤੋਤਾ। ਤੋਤਾ। ਧਾਰਮਿਕ ਗ੍ਰੰਥਾਂ ਵਿੱਚ ਤੋਤੇ ਦਾ ਸੰਬੰਧ ਕੁਬੇਰ ਨਾਲ ਦੱਸਿਆ ਗਿਆ ਹੈ। ਤੋਤੇ ਨੂੰ ਕਾਮਦੇਵ ਦਾ ਵਾਹਨ ਵੀ ਮੰਨਿਆ ਜਾਂਦਾ ਹੈ। ਘਰ 'ਚ ਅਚਾਨਕ ਤੋਤਾ ਆ ਜਾਂਦਾ ਹੈ ਤਾਂ ਇਸ ਗੱਲ ਦਾ ਸੰਕੇਤ ਹੈ ਕਿ ਘਰ ਵਿੱਚ ਪੈਸੇ ਦੀ ਬਰਸਾਤ ਹੋਣ ਵਾਲੀ ਹੈ।